ਬੀਡੀਓ ਦਫ਼ਤਰ ਫਿਰੋਜ਼ਪੁਰ ਦੇ ਵਿੱਚ ਹੋਏ ਕਰੀਬ ਇੱਕ ਕਰੋੜ ਇਕਿਆਸੀ ਲੱਖ ਦੇ ਘਪਲੇ ਦੇ ਵਿੱਚ ਨਵਾਂ ਮੋੜ ਆਇਆ ਹੈ। ਇਹ ਮਸਲਾ ਤੁਹਾਨੂੰ ਪਹਿਲੇ ਦੱਸ ਦਈਏ ਜੀ, ਜਿਹੜਾ ਕੜਕ ਘੁਟਾਲਾ ਹੋਇਆ ਸੀਗਾ, ਇਹ ਇੰਟਰਲੌਕਿੰਗ ਟਾਈਲਾਂ ਨੂੰ ਲੈ ਕੇ ਹੋਇਆ ਸੀ, ਜਿੰਦੇ ਵਿੱਚ ਇੰਟਰਲੌਕਿੰਗ ਟਾਈਲਾਂ ਕਿੱਥੇ ਖੁਰਦ-ਬੁਰਦ ਕੀਤੀਆਂ, ਕਿਹਨੂੰ ਦਿੱਤੀਆਂ, ਕੁਝ ਪਤਾ ਨਹੀਂ ਸੀ। ਔਰ ਇਹਦੇ ਵਿੱਚ ਗਿਆਰਾਂ ਵਾਰੀ ਜਿਹੜੀ ਪੇਮੈਂਟ ਹੈ, ਉਹ ਇੱਕ ਠੇਕੇਦਾਰ ਦੇ ਨਾਮ ਤੇ ਦਿੱਤੀ ਜਾਂਦੀ ਹੈ। ਇੱਥੇ ਇੱਕ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ, ਜਿਸ ਡੋਂਗਲ ਦੇ ਵਿੱਚ ਇਹ ਆਰਡਰ ਪਾਸ ਹੋਏ ਨੇ, ਪੇਮੈਂਟਾਂ ਹੋਈਆਂ ਨੇ, ਕੁਝ ਵੀ ਹੋਇਆ, ਉਸ ਟਾਈਮ ਉਹ ਆਫੀਸਰ ਇੱਥੇ ਮੌਜੂਦ ਨਹੀਂ ਸੀ, ਪਰ ਉਹਦੀ ਡੋਂਗਲ ਨਹੀਂ ਕਟਵਾਈ ਗਈ। ਜਦੋਂ ਵੀ ਆਫੀਸਰ ਜਾਂਦਾ, ਉਹ ਆਪਣੀ ਡੋਂਗਲ ਜਿਹੜੀ ਹੈ ਰਿਮੂਵ ਕਰਵਾਉਂਦਾ ਜਦੋਂ ਇਸ਼ੂ ਹੁੰਦੀ ਹੈ। ਪਰ ਉਹ ਡੋਂਗਲ ਕਿਵੇਂ ਯੂਜ਼ ਹੋ ਗਈ, ਕਿਸ ਤਰ੍ਹਾਂ ਯੂਜ਼ ਹੋ ਗਈ, ਪੇਮੈਂਟਸ ਵੀ ਗਿਆਰਾਂ ਵਾਰੀ ਹੋ ਗਈਆਂ ਠੇਕੇਦਾਰ ਨੂੰ, ਔਰ ਜਿਹੜਾ ਮਾਮਲਾ ਇੱਕ ਕਰੋੜ ਇਕਿਆਸੀ ਲੱਖ ਦਾ ਬਣ ਗਿਆ। ਉਹਨੇ ਮਾਮਲਾ ਧਿਆਨ ਵਿੱਚ ਆਇਆ। ਨਾਲ ਦੀ ਸਕਰੀਨ 'ਚ ਤੁਹਾਨੂੰ ਹਰ ਚੀਜ਼ ਅਸੀਂ ਨਾਲ ਨਾਲ ਦਿਖਾਵਾਂਗੇ, ਪੇਮੈਂਟਸ ਵੀ ਦਿਖਾਵਾਂਗੇ, ਔਰ ਜਿਹੜਾ ਸਰਕਾਰ ਨੇ ਹੁਣ ਆਰਡਰ ਇੱਕ ਜਾਰੀ ਕੀਤਾ ਇਹਦੀ ਇਨਕੁਆਇਰੀ ਵਾਸਤੇ, ਉਹ ਵੀ ਦਿਖਾਵਾਂਗੇ। ਉਹਨੇ ਮਾਮਲਾ ਜਿਹੜਾ ਕੀ ਹੈ ਸਰਕਾਰ ਦੇ ਧਿਆਨ ਦੇ ਵਿੱਚ ਆਇਆ ਤੇ ਉਹਨਾਂ ਨੇ ਇਹਦੀ ਇਨਕੁਆਇਰੀ ਜਿਹੜੀ ਹੈ ਉਹ ਲਗਾ ਦਿੱਤੀ ਹੈ। ਔਰ ਇਨਕੁਆਇਰੀ ਜਿਹੜੀ ਹੈ ਉਹ ਦੋ ਆਫੀਸਰ ਕੋਲ ਆਈਆਂ, ਇੱਕ ਪਟਿਆਲਾ ਵਾਲੇ ਆਫੀਸਰ ਨੇ, ਇੱਕ ਬਠਿੰਡੇ ਕੋਲ ਚਲੀ ਗਈ ਹੈ। ਪਰ ਇੱਥੇ ਜ਼ਿਕਰਯੋਗ ਗੱਲ ਇੱਕ ਇਹ ਵੀ ਹੈ, ਜਿਨ੍ਹਾਂ ਅਧਿਕਾਰੀਆਂ ਦੇ ਕੋਲ ਪਟਿਆਲਾ ਦੇ ਵਿੱਚ ਇਹ ਗਈ ਹੈ, ਉਹ ਖੁਦ ਹੀ ਪਹਿਲਾਂ ਇੱਥੇ ਏਡੀਸੀ ਰਹਿ ਚੁੱਕੇ ਨੇ। ਉਹੀ ਇੱਕ ਜਾਂਚ ਅਧਿਕਾਰੀ ਉਹਨਾਂ ਵਿੱਚੋਂ ਵੀ ਇਹ ਨੇ। ਹੁਣ ਉਹ ਜਾਂਚ ਅਧਿਕਾਰੀ ਫਿਰੋਜ਼ਪੁਰ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਦੇਖਾਂਗੇ ਕਿ ਇਸ ਮਾਮਲੇ ਨੇ ਕੀ ਨਵਾਂ ਮੋੜ ਦਿੱਤਾ, ਕਿੰਨਾ ਕਿੰਨਾ ਦੇ ਕੋਈ ਨਾਮ ਬਾ- ਸਾਹਮਣੇ ਆਏ ਨੇ ਜਾਂ ਨਹੀਂ ਆਏ ਆ, ਹੱਲੇ ਉਹ ਜਿਹੜੇ ਆਫੀਸਰ ਆ ਉਹ ਕੀ ਕਹਿੰਦੇ ਆ, ਔਰ ਜਿਹੜੀ ਜਾਂਚ ਹੈ ਉਹ ਕਿਸ ਪਾਸੇ ਨੂੰ ਜਾ ਰਹੀ ਹੈ। ਪਰ ਇੰਨਾ ਜ਼ਰੂਰ ਹੈ ਕਿ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਬੀਡੀਓ ਦਫ਼ਤਰ ਦੇ ਵਿੱਚ ਘੁਟਾਲੇ ਜਿਹੜੇ ਹੁੰਦੇ ਨਜ਼ਰ ਆਏ ਨੇ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਚੀਜ਼ਾਂ ਵੀ ਬਾਹਰ ਆ ਸਕਦੀਆਂ, ਔਰ ਇਹਦੀ ਨਾਲ ਨਾਲ ਜਿਹੜੀ ਹੈ ਪੈਰਲਲ ਇਨਕੁਆਇਰੀ ਜਿਹੜੀ ਹੈ ਪੀਬੀਆਈ ਤੇ ਵੀ ਚੱਲ ਰਹੀ ਹੈ। ਉਹ ਪੁਲਿਸ ਇਨਕੁਆਇਰੀ ਵੱਖਰੀ ਚੱਲ ਰਹੀ ਹੈ ਔਰ ਜਿਹੜੀ ਦਫ਼ਤਰੀ ਇਨਕੁਆਇਰੀ ਉਹ ਸਰ, ਜਿਹੜੀ ਕਿ ਬਲਾਕ ਸ਼ਹਿਰੀ ਫਿਰੋਜ਼ਪੁਰ ਦੇ ਵਿੱਚ ਇੱਕ ਕਰੋੜ ਕਰੀਬ ਇਕਿਆਸੀ ਲੱਖ ਰੁਪਏ ਦਾ ਸਰ ਜਿਹੜਾ ਘੁਟਾਲਾ ਹੋਇਆ, ਸਰ ਉਹਦੀ ਇਨਕੁਆਇਰੀ ਹੈ, ਕੀ ਸਰ ਹਾਲੇ ਤੱਕ ਤੁਸੀਂ ਪਾਇਆ ਜੀ?
ਅ, ਇਸ ਦੇ ਸੰਬੰਧ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਚਾਹੂੰਗਾ ਜੀ ਕਿ ਅ, ਮਾਨਯੋਗ ਸੈਕਟਰੀ ਰੂਰਲ ਡਿਵੈਲਪਮੈਂਟ, ਉਹਨਾਂ ਨੇ ਅ, ਮੇਰੀ ਡਿਵੀਜ਼ਨਲ ਡਿਪਟੀ ਡਾਇਰੈਕਟਰ ਪਟਿਆਲਾ ਔਰ ਡੀਡੀਪੀਓ ਬਠਿੰਡਾ, ਉਹਨਾਂ ਦੀ ਡਿਊਟੀ ਲਾਈ ਹੈ ਇਹ ਪੂਰੀ ਚੰਗੀ ਤਰ੍ਹਾਂ ਪੜਤਾਲ ਕਰਨ ਦੀ ਕਿ ਇਹ ਜਿਹੜੇ ਫਿਫਟੀਨਥ ਫਾਈਨਾਂਸ ਕਮਿਸ਼ਨ ਦੇ ਪੈਸੇ ਨੇ, ਇਹਨਾਂ ਦੀ ਪੇਮੈਂਟ ਹੋਈ ਹੈ। ਕੁਛ ਇੱਕ ਪੇਮੈਂਟ ਉਸ ਦੌਰਾਨ ਹੋਈ ਹੈ ਜਦੋਂ ਇੱਥੇ ਬੀਡੀਓ ਦੀ ਤਾਇਨਾਤੀ ਨਹੀਂ ਸੀ। ਸੋ ਉਸ ਦੌਰਾਨ 'ਚ ਹੀ ਅੱਜ ਤਰੀਕ ਰੱਖੀ ਗਈ ਸੀ। ਹਰ ਇੱਕ ਤਰ੍ਹਾਂ ਦੇ ਜਿਹੜੇ ਸਟਾਫ ਮੈਂਬਰਸ ਨੇ, ਜਿਹੜੇ ਕੰਸਰਨਡ ਡੀਲ ਕਰਦੇ ਨੇ ਪੇਮੈਂਟਸ ਦੇ ਨਾਲ, ਅਕਾਊਂਟੈਂਟ ਔਰ ਈ ਪੰਚਾਇਤ ਔਰ ਕੰਸਰਨਡ ਬੀਡੀਓ, ਔਰ ਜਿਹੜੇ ਬੀਡੀਓ ਜਿਹੜੇ ਇੱਥੋਂ ਟਰਾਂਸਫਰ ਹੋ ਕੇ ਚਲੇ ਗਏ, ਉਹਨਾਂ ਦੇ ਵੀ ਸਾਰਿਆਂ ਦੀ ਸਟੇਟਮੈਂਟ ਦਰਜ ਕੀਤੀ ਹੈ। ਸੋ ਨੈਕਸਟ ਡੇਟ ਜਿਹੜੀ ਹੈ ਉਹ ਅ, ਅਠਾਈ ਤਰੀਕ ਰੱਖੀ ਗਈ ਹੈ।
ਇਨਕੁਆਇਰੀ ਚੱਲ ਰਹੀ ਹੈ।
ਤਫਤੀਸ਼ 'ਚ ਸਾਹਮਣੇ ਲੱਗਾ ਹੈਗਾ ਕਿ ਕਿੰਨਾ ਦੀ ਗਲਤੀ ਹੈਗੀ ਹੈ ਜਾਂ ਕੀ ਨਹੀਂ ਹੈਗਾ, ਕੀ ਸਾਹਮਣੇ ਆਇਆ?
ਨਹੀਂ, ਅਜੇ ਤਾਂ ਇਹ ਮੁੱਢਲੀ ਤੌਰ ਤੇ ਇਨਕੁਆਇਰੀ ਹੈ, ਸ਼ੁਰੂਆਤ ਹੀ ਹੈ, ਸੋ ਅਜੇ ਕਿਸੇ ਵੀ ਨਤੀਜੇ ਤੇ ਪਹੁੰਚ ਪਾਉਣਾ, it will take time. ਅਸੀਂ ਸਰਕਾਰ ਨੂੰ ਦਰਖਾਸਤ ਕਰਾਂਗੇ ਕਿ ਪੰਦਰਾਂ ਦਿਨ ਦਾ ਮੈਂ ਗਵਰਨਮੈਂਟ ਤੋਂ ਹੋਰ ਟਾਈਮ ਮੰਗ ਰਿਹਾ, ਪੰਦਰਾਂ ਦਿਨ ਚ ਅਸੀਂ ਕਨਕਲੂਡ ਕਰ ਦਾਂਗੇ।
सर, इसमें टोटल कितने कर्मचारी पाए गए हैं?
नहीं, कर्मचारी पाए गए तो ऐसा है, सच मैं नहीं पॉइंट आउट करूंगा कि किसी अक्यूज को फिक्स कर दिया गया है, लेकिन ये है कि अगर अभी तो ये शुरुआत तौर पे है, पेमेंट हुई है और क्या उतना जो पेमेंट हुई है उसके विस उतना मटेरियल जो है वहाँ पर पहुँचा है कि नहीं पहुँचा, तो अभी तो वो जो स्टेटमेंट्स जैसे जैसे रिकॉर्ड होंगी उनकी फिर वेरिफिकेशन होगी, तभी बता पाऊंगा कि कितने बंदे इसमें।
ਸਰ, ਪਿੱਛੇ ਥੋੜ੍ਹੇ ਦਿਨ ਪਹਿਲਾਂ ਇੱਕ ਇੱਥੇ ਕੈਬਨਿਟ ਮਿਨਿਸਟਰ ਖੁੱਡੀਆਂ ਜੀ ਆਏ ਸੀ ਜੀ, ਗੁਰਮੀਤ ਸਿੰਘ ਖੁੱਡੀਆਂ ਜੀ।
ਜੀ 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 ਜੀ
ਉਹਨਾਂ ਪੱਤਰਕਾਰਾਂ ਵੱਲੋਂ ਇੱਕ ਸਵਾਲ ਕੀਤਾ ਗਿਆ ਸੀਗਾ ਕਿ ਕਾਰਿਆਕਾਲ ਸਰ ਤੁਹਾਡਾ ਹੀ ਰਿਹਾ ਸੀ ਉਸ ਦੌਰਾਨ ਐਜ਼ ਏ ਏਡੀਸੀ, ਔਰ ਉਸੇ ਨੂੰ ਉਹਨਾਂ ਨੂੰ ਹੀ ਅਫਸਰ ਨੂੰ ਤੁਸੀਂ ਇਨਕੁਆਇਰੀ ਤੇ ਲਗਾਇਆ ਗਿਆ, ਔਰ ਇੱਕ ਪੱਤਰਕਾਰਾਂ ਵੱਲੋਂ ਇਹ ਵੀ ਸਵਾਲ ਕੀਤਾ ਸੀ ਕਿ ਵੀ ਇਹਦੀ ਕੀ ਜਾਂਚ ਪੂਰੀ ਹੋ ਪਾਏਗੀ ਇਸ ਤਰ੍ਹਾਂ ਤੇ ਉਸੇ ਅਫਸਰ ਨੂੰ ਲਗਾਉਣਾ? ਸਰ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਇਸ ਤੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ। ਮੈਨੂੰ ਤਾਂ ਸਰਕਾਰ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਤਾਂ ਉਸੇ ਨੂੰ ਹੀ ਉਸੇ ਤੇ ਕਮੈਂਟ ਕਰ ਸਕਦਾ, ਉਸੇ ਦੀ ਇਨਕੁਆਇਰੀ ਕਰ ਰਿਹਾ। ਔਰ ਮੈਂ ਇੱਥੇ ਇਹ ਦੱਸਣਾ ਚਾਹੂੰਗਾ ਕਿ ਇਹ ਪੇਮੈਂਟ ਜਿਹੜੀ ਹੋਈ ਹੈ, ਇਹ ਬਲਾਕ ਲੈਵਲ ਤੇ ਹੁੰਦੀ ਹੈ। ਬਲਾਕ ਲੈਵਲ ਤੇ ਬੀਡੀਓਜ਼ ਦੇ ਵੀ ਧਿਆਨ 'ਚ ਨਹੀਂ ਆਇਆ। ਜਿਹੜਾ ਮੌਜੂਦਾ ਬੀਡੀਓ ਨੇ ਤੈਨਾਤ ਹੋਏ, ਉਹਨਾਂ ਦੇ ਵੀ ਧਿਆਨ ਦੇ ਵਿੱਚ ਬਹੁਤ ਬਾਅਦ ਚੋਂ ਧਿਆਨ 'ਚ ਆਇਆ। ਜਦੋਂ ਉਹਨਾਂ ਨੇ ਧਿਆਨ 'ਚ ਲਿਆਂਦਾ, ਗਵਰਨਮੈਂਟ ਨੇ ਟੀਮ ਬਣਾ ਕੇ ਅਪਾਇੰਟ ਕੀਤਾ ਹੈ। ਉਹ ਜੋ ਹੈ ਇਨਕੁਆਇਰੀ ਅਸੀਂ ਤਾਂ ਨਿਰਪੱਖ ਤੌਰ ਤੇ ਕਰਾਂਗੇ।